ਸਤਿ ਸ਼੍ਰੀ ਅਕਾਲ ਬਾਈ ਜੀ, ਤੁਹਾਡਾ ਸਵਾਗਤ ਆ ਮੈਂ ਰਾਜਵਿੰਦਰ ਵਲੌਗ ਚੈਨਲ ਤੇ। ਤੇ ਅੱਜ ਆਪਾਂ ਤੁਹਾਨੂੰ ਲੈ ਕੇ ਚੱਲੇ ਆ ਖੇੜੀ ਪਿੰਡ, ਗੁਰਵਿੰਦਰ ਸਿੰਘ ਬਾਬਾ ਜੀ ਦੇ ਪਿੰਡ। ਤੇ ਉੱਥੇ ਦਾ ਇੱਕ ਘੋੜਾ ਪੰਜਾਬ ਸ਼ਿੰਗਾਰ ਘੋੜਾ ਆਲ ਇੰਡੀਅਨ ਚੈਂਪੀਅਨ ਰਿਹਾ ਦੋ ਹਜ਼ਾਰ ਤੇਈ ਦੇ ਵਿੱਚ। ਤੇ ਵੀਡੀਓ ਦੇ ਨਾਲ ਤੁਸੀਂ ਜੁੜੇ ਰਹੋ ਤੇ ਉਸ ਤੋਂ ਬਾਅਦ ਤੁਹਾਨੂੰ ਆਪਾਂ ਇਸ ਫਾਰਮ ਦੀ ਸ਼ਾਨ, ਜੋ ਕਿ ਪੰਜਾਬ ਸ਼ਿੰਗਾਰ ਸਟਾਲੀਅਨ ਆ, ਉਹਦੇ ਆਪਾਂ ਦਰਸ਼ਨ ਕਰਾਵਾਂਗੇ ਤੁਹਾਨੂੰ। ਤੇ ਸਟਾਰਟਿੰਗ ਦੇ ਵਿੱਚ ਦੇਖੋ ਤੁਸੀਂ ਛੋਟਾ ਜਿਹਾ ਵਿਊ ਫਾਰਮ ਦਾ, ਜਿਹਦੇ ਵਿੱਚ ਬਾਬਾ ਜੀ ਨੇ ਐਨੀਮਲ ਰੱਖੇ ਹੋਏ ਨੇ। ਕੁਛ ਲੈਣ ਇਹਦੇ ਵਿੱਚ ਪੰਜਾਬ ਸ਼ਿੰਗਾਰ ਦੀ ਬਲੱਡ ਲਾਈਨ ਆ ਤੇ ਕੁਛ ਵੈਸੇ ਨੇ ਐਨੀਮਲ ਬਰੀਡਿੰਗ ਵਾਸਤੇ ਰੱਖੇ ਹੋਏ, ਜਿਨ੍ਹਾਂ ਤੋਂ ਅੱਗੇ ਨਸਲ ਤਿਆਰ ਕੀਤੀ ਜਾਂਦੀ ਆ। ਆਹ ਦੇਖ ਸਕਦੇ ਤੁਸੀਂ, ਇਹ ਪੰਜਾਬ ਸ਼ਿੰਗਾਰ ਦਾ ਹੀ ਆ। ਬੱਚਾ ਹਜੇ ਕੁਛ ਕੁ ਮਹੀਨਿਆਂ ਦਾ ਹੋਊਗਾ। ਦੇਖ ਸਕਦੇ ਤੁਸੀਂ ਵੀ ਬਣ ਕੇ ਕਿੱਦਾਂ ਤਿਆਰ ਹੋਊਗਾ। ਆਪਾਂ ਫਾਰਮ 'ਤੇ ਨਾ ਜਾ ਕੇ ਫੋਨ ਕਰਿਆ ਸੀ ਬਾਬਾ ਜੀ ਨੇ, ਇਸ ਕਰਕੇ ਪਸ਼ੂ ਤੁਹਾਨੂੰ ਐਵੇਂ ਦਿਸਣਗੇ ਕਿਉਂਕਿ ਅਜੇ ਕੋਈ ਤਿਆਰੀ ਨਹੀਂ ਕੀਤੀ ਹੁੰਦੀ ਵੀਡੀਓ ਬਣਾਉਣ ਦੀ। ਤਾਂ ਨੋਰਮਲ ਪਸ਼ੂ ਨੇ ਸਾਰੇ, ਇੱਦਾਂ ਹੀ ਖੜ੍ਹੇ ਸੀ, ਕੋਈ ਤਿਆਰੀ ਨਹੀਂ ਇਹਨਾਂ ਦੀ। ਤਾਂ ਉਸ ਹਿਸਾਬ ਨਾਲ ਤੁਸੀਂ ਜੱਜਮੈਂਟ ਲਾ ਸਕਦੇ ਵੀ ਪਸ਼ੂ ਕਿੰਨੇ ਇੰਨੇ ਵਧੀਆ ਹੋਣਗੇ ਇਹ, ਜਦੋਂ ਇਹਨਾਂ ਦੀ ਤਿਆਰੀ ਕੀਤੀ ਜਾਊਗੀ ਜਾਂ ਖਰਖਰਾ ਵਗੈਰਾ ਵੱਜੂਗਾ। ਅਤੇ ਆਹ ਦੇਖੋ ਤੁਸੀਂ ਇਹਦੀ ਖੜਨੀ ਬਾਈ, ਕੰਨ ਦੇਖ ਸਕਦੇ ਤੁਸੀਂ, ਹੁਣੇ ਹੀ ਇੰਨੇ ਉਹ ਕਰਦਾ ਤਾਂ ਵੱਡਾ ਹੋ ਕੇ ਕਿੱਥੇ ਜਾਊਗੀ ਗੱਲ, ਹੈ ਨਾ। ਅਤੇ ਹਾਈਟ। ਅਤੇ ਇੱਧਰ ਹੋਰ ਕੁਛ ਐਨੀਮਲ ਨੇ, ਆਪਣੇ ਸੱਜਣ ਮਿੱਤਰ ਵੀ ਜਿਹੜੇ ਨਾਲ ਖੜ੍ਹੇ ਨੇ, ਇਹ ਬਰੀਡਿੰਗ ਵਾਸਤੇ ਨੇ ਅੱਗੇ। ਅਤੇ ਇੱਧਰ ਇੱਕ ਚੰਬੀ ਘੋੜੀ ਆ ਵੀਰੇ, ਜਿਹਦਾ ਬੱਚਾ ਹਜੇ ਕੁਛ ਕੁ ਦਿਨਾਂ ਦਾ ਹੀ ਹੋਊਗਾ ਇਹ। ਤਾਂ ਇਹ ਬੱਚਾ ਤੁਸੀਂ ਦੇਖ ਸਕਦੇ ਹੋ ਵੀਡੀਓ ਵਿੱਚ, ਇਹ ਸੇਲ ਵਾਸਤੇ ਆ। ਕਿਸੇ ਵੀ ਸੱਜਣ ਮਿੱਤਰ ਨੇ ਲੈਣਾ ਹੋਵੇ ਤਾਂ ਉਹ ਬਾਬਾ ਜੀ ਨਾਲ ਕੰਟੈਕਟ ਕਰ ਸਕਦੇ ਨੇ ਅਤੇ ਜਾਂ ਖੇੜੀ ਪਿੰਡ ਜਾ ਸਕਦੇ ਨੇ। ਆਪਣੇ ਯਾਰ ਮਿੱਤਰ ਜਿਹੜੇ ਨਾਲ ਆਏ ਹੋਏ ਸੀ, ਸਾਰੇ ਕੈਮਰੇ ਕੱਢ ਕੇ ਲੱਗੇ ਹੋਏ ਆਪੋ ਆਪਣੀ ਵੀਡੀਓ ਬਣਾਉਣ। ਅਤੇ ਬੂਟਾ ਸਿੰਘ ਕਹਿੰਦਾ ਦੁਬਾਰੇ ਘੋੜੀ ਦੇਖਣੀ ਆ ਉਹੀ। ਆਹ ਦੇਖੋ ਜੀ। ਅਤੇ ਵੀਡੀਓ ਨਾਲ ਜੁੜੇ ਰਹੋ ਬਾਈ ਜੀ, ਚੈਨਲ 'ਤੇ ਨਵੇਂ ਆਏ ਹੋ ਤੇ ਸਬਸਕ੍ਰਾਈਬ ਅਤੇ ਕਮੈਂਟ 'ਚ ਦੱਸਿਓ ਵੀ ਵੀਡੀਓ ਕਿੱਦਾਂ ਦੀ ਲੱਗੀ। ਆਪਾਂ ਹੋਰ ਐਨੀਮਲ ਤੁਹਾਨੂੰ ਦਿਖਾਵਾਂਗੇ। ਅਤੇ ਉਹ ਸਿਰੇ 'ਤੇ ਪੰਜਾਬ ਸ਼ਿੰਗਾਰ ਘੋੜਾ ਉੱਧਰ ਅਲੱਗ ਬੰਨਿਆ ਹੋਇਆ ਵਧੀਆ ਬਣਾ ਕੇ ਇੱਕ, ਤਾਂ ਉਹ ਵੀ ਤੁਹਾਨੂੰ ਦਿਖਾਉਂਦੇ ਆਪਾਂ। ਉਸ ਤੋਂ ਪਹਿਲਾਂ ਕੁਝ ਐਨੀਮਲ ਨੇ ਜਿਹੜੇ ਕਾਫੀ ਵਧੀਆ ਬਰੀਡ ਦੇ ਵਿੱਚ ਨੇ। ਆ ਉਹਨਾਂ ਦਾ ਹਰਾ ਚਾਰਾ ਪਿਆ ਸੀ ਇੱਧਰ, ਜਿਹੜਾ ਕਿ ਖੱਬਲ ਘਾਹ ਸਭ ਤੋਂ ਬੈਸਟ ਮੰਨਿਆ ਜਾਂਦਾ ਘੋੜਿਆਂ ਵਾਸਤੇ। ਉਹ ਦੇਖੋ ਇੱਧਰਲੀ ਸਾਈਡ ਪਿਆ ਹੋਊਗਾ, ਆਹ ਦੇਖੋ ਜੀ, ਉਹ ਸਿਰੇ 'ਤੇ ਬੰਨਿਆ ਹੋਇਆ ਪੰਜਾਬ ਸ਼ਿੰਗਾਰ ਘੋੜਾ ਜਿਹੜਾ ਆਪਾਂ ਜਾ ਰਹੇ ਉਹਦੇ ਵੱਲ ਨੂੰ। ਤਾਂ ਉਹਨਾਂ ਦਾ ਸੱਜਣ ਮਿੱਤਰ ਸੀ ਉੱਥੇ, ਜਿਹੜੇ ਆਪਾਂ ਨੂੰ ਹਰੇਕ ਘੋੜੇ ਬਾਰੇ ਦੱਸ ਰਹੇ ਸੀ ਵੀ ਇਹ ਕਿਹੜੀ ਬਲੱਡ ਲਾਈਨ ਦਾ, ਕਿਹੜੀ ਨਸਲ ਦਾ ਅਤੇ ਪੰਜਾਬ ਸ਼ਿੰਗਾਰ ਦਾ ਬੱਚਾ ਕਿਹੜਾ ਕਿਹੜਾ ਨਹੀਂ। ਸਾਰਾ ਕੁਛ ਉਹਨਾਂ ਨੇ ਬਹੁਤ ਡਿਟੇਲ ਬਾਰੇ ਦੱਸਿਆ ਅਤੇ ਕੁਛ ਬੜੀ ਵਧੀਆ ਜਾਣਕਾਰੀ ਵੀ ਦਿੱਤੀ ਕਈ ਗੱਲਾਂ ਬਾਰੇ।
ਤੇ ਇਸ ਤੋਂ ਪਹਿਲਾਂ ਆਪਣੀ ਵੀਡੀਓ ਬਣੀ ਸੀ ਸਟਾਲੀਅਨ ਸ਼ਮਸ਼ੇਰ ਦੀ, ਜੋ ਕਿ ਬਲਿਆਲੇ ਪਿੰਡ 'ਚ ਆ ਮੰਗੇ ਵੀਰ ਕੋਲ। ਤੇ ਕਿਸੇ ਵੀਰ ਨੇ ਮਾਰਵਾੜੀ ਨਸਲ ਦਾ, ਉਹ ਕਿਸੇ ਵੀ ਵੀਰ ਨੇ ਵਧੀਆ ਬਰੀਡਿੰਗ ਵਾਸਤੇ ਕੋਈ ਘੋੜੀ ਕ੍ਰਾਸ ਕਰਾਉਣੀ ਹੋਵੇ, ਬਾਈ ਨਾਲ ਕੰਟੈਕਟ ਕਰ ਸਕਦਾ। ਇੱਕ ਵੀਡੀਓ ਆਪਣੀ YouTube ਤੇ ਇਸੇ ਚੈਨਲ ਦੇ ਉੱਪਰ ਆ ਉਹਦੇ ਬਾਰੇ, ਤੇ ਉਹ ਜ਼ਰੂਰ ਦੇਖਿਓ ਜਾ ਕੇ ਮੇਰਾ ਵੀਰ। ਆਹ ਦੇਖੋ ਜੀ ਕਿੰਨੀ ਵਧੀਆ ਨਸਲ ਆ, ਕਿੰਨਾ ਪੱਕਾ ਰਿੰਗ 'ਚ ਫਸਟ ਫੁਸਟ ਆਊਗਾ ਜਦੋਂ ਪਾਉਣਗੇ ਇਹਨੂੰ ਰਿੰਗ 'ਚ ਤਿਆਰ ਕਰਕੇ। ਆਹ ਲਓ ਜੀ, ਆ ਗਿਆ ਪੰਜਾਬ ਸ਼ਿੰਗਾਰ ਘੋੜਾ, ਜਿਹੜਾ ਇਹਦੀ ਸ਼ਾਨ ਆ ਪੂਰੇ ਫਾਰਮ ਦੀ। ਦੇਖੋ ਜੀ ਇਹਦਾ ਪਿੱਠ ਪੂਰਾ, ਹਾਈਟ, ਚਮਕ ਦੇਖੋ ਬਾਡੀ ਦੀ, ਮੱਥੇ ਤੇ ਫੁੱਲ ਆ, ਉਹ ਵੀ ਕਿੰਨਾ ਵਧੀਆ ਬਣਿਆ ਹੋਇਆ। ਜਿਹੜੇ ਵੀ ਆਪਣੇ ਸੱਜਣ ਮਿੱਤਰ ਨੇ ਨਾ ਘੋੜੇ ਲਵਰ, ਜੋ ਵੀ ਹੋਰਸ ਲਵਰ ਨੇ ਜੋ ਵੀ, ਤੋ ਆਪਣੇ ਕਈ ਦੂਰ ਦੇ ਨੇ ਵੀਰ, ਆਪਣੇ ਚੈਨਲ ਨੂੰ ਜ਼ਰੂਰ ਫੋਲੋ ਕਰਨਾ ਤਾਂ ਕਿ ਉਹਨਾਂ ਤੱਕ ਹਰੇਕ ਐਨੀਮਲ ਦੀ ਵੀਡੀਓ ਪਹੁੰਚ ਸਕੇ, ਕਿਉਂਕਿ ਆਪਾਂ ਹੁਣ ਵਿਜ਼ਿਟ ਕਰਦੇ ਰਵਾਂਗੇ ਫਾਰਮਾਂ 'ਚ ਅਲੱਗ-ਅਲੱਗ। ਅਤੇ ਆਹ ਬਾਹਰਲਾ ਦ੍ਰਿਸ਼ ਆ ਜੀ, ਕਿੰਨਾ ਵਧੀਆ ਪੁਰਾਣੇ ਟਾਈਪ ਦੀ ਹਵੇਲੀ ਵਾਂਗੂ ਬਣਾਇਆ ਹੋਇਆ ਪੂਰੇ ਸ਼ੌਂਕ ਨਾਲ। ਪਿਛਲੀ ਸਾਈਡ 'ਤੇ ਤੁਸੀਂ ਦੇਖ ਸਕਦੇ ਹੋ ਜਿੱਥੇ ਐਨੀਮਲਾਂ ਨੂੰ ਰਾਈਡ ਕਰਾਈ ਜਾਂਦੀ ਹੈ, ਪੂਰਾ ਖੁੱਲ੍ਹਾ ਛੱਡ ਕੇ ਨਾ ਉਹਨੂੰ ਵਲਗਣ ਕੀਤੀ ਹੋਈ ਪੈਪਾਂ ਨਾਲ। ਅਤੇ ਇਸ ਤੋਂ ਕੁਝ ਮਿੰਟ ਬਾਅਦ ਆਪਾਂ ਪੰਜਾਬ ਸ਼ਿੰਗਾਰ ਨੂੰ ਬਾਹਰ ਕੱਢੂਗਾ ਵੀਰ, ਅਤੇ ਸਾਰੇ ਜਾਣੇ ਵੇਖ ਲਿਓ, ਦਰਸ਼ਨ ਕਰਿਓ ਅਤੇ ਕਿੱਦਾਂ ਦਾ ਲੱਗਿਆ ਤੁਹਾਨੂੰ ਘੋੜਾ ਉਹ ਵੀ ਜ਼ਰੂਰ ਕਮੈਂਟਾਂ 'ਚ ਦੱਸਿਓ। ਅਤੇ ਕੋਈ ਵੀ ਆਪਣੇ ਐਨੀਮਲ ਦੀ ਵੀਡੀਓ ਬਣਾਉਣੀ ਚਾਹੁੰਦਾ ਤਾਂ ਆਪਾਂ ਫ੍ਰੀ ਬਣਵਾਉਂਦੇ ਹਾਂ, ਅਤੇ ਆਪਣੇ ਨਾਲ ਜ਼ਰੂਰ ਕਨੈਕਟ ਕਰੇ ਅਤੇ ਆਪਾਂ ਬਣਾਵਾਂਗੇ ਉਹਦੀ ਜ਼ਰੂਰ ਵੀਡੀਓ ਟਾਈਮ ਕੱਢ ਕੇ। ਆਹ ਲਓ ਜੀ, ਆ ਗਿਆ ਉਹੀ ਟਾਈਮ ਜਿਹਦਾ ਤੁਹਾਨੂੰ ਸਾਰਿਆਂ ਨੂੰ ਬੇਸਬਰੀ ਨਾਲ ਇੰਤਜ਼ਾਰ ਸੀ। ਅਤੇ ਕਰੋ ਦਰਸ਼ਨ ਪੰਜਾਬ ਸ਼ਿੰਗਾਰ ਸਟਾਲੀਅਨ ਦੋ ਹਜ਼ਾਰ ਤੇਈ ਦੇ ਆਲ ਇੰਡੀਆ ਚੈਂਪੀਅਨ ਦੇ। ਦੇਖ ਸਕਦੇ ਤੁਸੀਂ ਖੂਬਸੂਰਤੀ ਇਹਦੀ, ਖੂਬਸੂਰਤੀ ਦੇ ਮੜਕ ਹੈ। ਤੁਸੀਂ ਭੱਜਦਾ ਨਹੀਂ ਦੇਖਿਆ ਇਹਨੂੰ ਕਿਸੇ ਹੋਰ ਵੀਡੀਓ ਦੇ ਵਿੱਚ, ਰੀਲਾਂ ਦੇ ਬਾਬਾ ਜੀ ਦੇ ਚੈਨਲ 'ਤੇ ਦੇਖਿਓ ਤੁਸੀਂ ਇਹਦੀ ਕਿੰਨੀ ਇਹ ਘੋੜੇ ਦੇ ਵਿੱਚ ਫੁਰਤੀ ਆ। ਅਤੇ ਐਵੇਂ ਨਹੀਂ ਪਹਿਲੇ ਨੰਬਰ 'ਤੇ ਆ ਗਿਆ, ਪੂਰੀ ਗੱਲਬਾਤ ਆ ਤਾਂ ਹੀ ਪਹਿਲੇ ਨੰਬਰ 'ਤੇ ਆਇਆ ਸੀਗਾ। ਦੇਖ ਸਕਦੇ ਤੁਸੀਂ ਹੁਣੇ ਕਿੰਨਾ ਮਤਲਬ ਗਰਮ ਹੋਈ ਜਾਂਦਾ ਵਧੀਆ, ਆਕੜ ਪੂਰੀ ਆ। ਚਾਲ ਦੇਖ ਸਕਦੇ ਤੁਸੀਂ ਮੇਰਾ ਵੀਰ, ਉਹ ਦੇਖੋ ਜੀ, ਕਰੋ ਜੀ ਦਰਸ਼ਨ ਚੈਂਪੀਅਨ ਦੇ। ਇਸ ਤੋਂ ਬਾਅਦ ਤੁਹਾਨੂੰ ਉਹ ਪਰਲੀ ਸਾਈਡ 'ਤੇ ਨਾ ਤਰਪਾਲ ਲੱਗੀ ਹੋਈ ਹੈ ਠੰਡ ਤੋਂ, ਠੰਡ ਦਾ ਮੌਸਮ ਹੋ ਗਿਆ ਸੀ ਵਧੀਆ। ਆਪਾਂ ਹੁਣ ਤਾਂ ਨਵੰਬਰ 'ਚ ਹੀ ਗਏ ਸੀਗੇ ਵੀਡੀਓ ਬਣਾਉਣ, ਵੈਸੇ ਵਿਜ਼ਿਟ ਕਰਿਆ ਸੀ, ਚਲੋ ਵੀਡੀਓ ਸ਼ੂਟ ਕਰ ਲਈ ਆਪਾਂ ਨੇ ਵੀ ਚਲ ਆਪਣੇ ਨਾਲੇ ਵਿਊਅਰ ਦੇਖ ਲੈਣਗੇ, ਨਾਲੇ ਨੌਲੇਜ ਮਿਲਦੀ ਹੈ ਕੁਛ ਨਵੇਂ ਤਰੀਕੇ ਨਾਲ ਕਰਨ ਦੀ ਹਰੇਕ ਬੰਦੇ ਨੂੰ ਘਰੇ ਬੈਠੇ ਨੂੰ। ਅਤੇ ਉਹ ਪਰਲੇ ਪਾਸੇ ਜਿਹੜਾ ਤਰਪਾਲ ਪਾਈ ਹੋਈ ਉਹਦੇ ਪਿੱਛੇ ਵੀ ਐਨੀਮਲ ਨੇ ਵਧੀਆ ਬਰੀਡ ਦੇ ਨੇ, ਅਤੇ ਆਪਾਂ ਉਸ 'ਚ ਵੀ ਥੋੜ੍ਹਾ ਜਿਹਾ ਬੜਾ ਘੁਮਾਇਆ ਸੀ ਕੈਮਰਾ, ਉਹ ਵੀ ਦੇਖਿਓ ਜ਼ਰੂਰ ਵੀਡੀਓ 'ਚ। ਅਤੇ ਬਾਕੀ ਕਿਸੇ ਨੇ ਵੀ ਆਪਣੀ ਘੋੜੀ ਮੇਟ ਕਰਾਉਣੀ ਆ ਤਾਂ ਜ਼ਰੂਰ ਇੱਥੋਂ ਚੰਗੀ ਬਲੱਡ ਲਾਈਨ ਅੱਗੇ ਤਿਆਰ ਕਰਨੀ ਹੈ ਤਾਂ ਜ਼ਰੂਰ ਸੰਪਰਕ ਕਰਨ ਬਾਬਾ ਜੀ ਨਾਲ। ਆਹ ਤਰਪਾਲ ਦੇ ਪਿੱਛੇ ਜਿਹੜਾ ਮੈਂ ਕਹਿ ਰਿਹਾ ਸੀ ਨਾ, ਉਹ ਨੇ ਐਨੀਮਲ ਸਾਰੇ। ਤਾਂ ਦੇਖੋ ਤੁਸੀਂ ਕਿੰਨੇ ਵਧੀਆ ਤਿਆਰ ਹੋ ਰਹੇ ਨੇ ਇੱਧਰ ਵੀ ਨਗੀਨੇ ਨੇ ਇੱਥੇ, ਮਤਲਬ ਫਾਰਮ 'ਤੇ ਤੁਹਾਨੂੰ ਜਿੰਨੇ ਵੀ ਮਿਲਣਗੇ ਵੇਖਣ ਨੂੰ।
ਤੇ ਕਰੋੜਾਂ 'ਚ ਕੀਮਤ ਹੈ ਇਹਨਾਂ ਦੀ ਬਾਈ, ਜਿਹੜੇ ਵੀ ਪੰਜਾਬ ਸ਼ਿੰਗਾਰ ਦੀ ਗੱਲ ਕਰਦਾ। ਬਾਕੀ ਤਾਂ ਚਲੋ ਬਾਬਾ ਜੀ ਨੂੰ ਪਤਾ ਹੋਊਗਾ ਉਹਦੇ ਬਾਰੇ ਤਾਂ, ਉਹ ਤਾਂ ਨੋਰਮਲ ਰੇਟ 'ਚ ਹੋਣਗੇ ਸਾਰੇ। ਜਿਨ੍ਹਾਂ ਨੇ ਵੀ ਬੱਚੇ ਲੈਣੇ ਆ ਉਹਨਾਂ ਦਾ ਉਸ ਹਿਸਾਬ ਨਾਲ ਰੇਟ ਹੋਊਗਾ। ਅਤੇ ਬਾਕੀ ਨਵੀਂ ਵੀਡੀਓ ਬਣਾਉਣ ਵਾਸਤੇ ਕਿਸੇ ਵੀਰ ਨੇ ਕੋਈ ਵੀ ਆਪਣੇ ਐਨੀਮਲ ਦੀ ਮੱਝ ਜਾਂ ਹੋਰਸ ਜਾਂ ਗਾਂ ਕੋਈ ਵੀ ਸੇਲਿੰਗ ਸੇਲ ਆਊਟ ਕਰਨਾ ਅਤੇ ਉਹ ਆਪਣੇ ਨਾਲ ਕੰਟੈਕਟ ਜ਼ਰੂਰ ਕਰੇ ਅਤੇ ਆਪਾਂ ਫਰੀ 'ਚ ਵੀਡੀਓ ਬਣਾ ਕੇ ਆਵਾਂਗੇ ਬਾਈ ਦੀ। ਅਤੇ ਵੀਡੀਓ ਕਿਵੇਂ ਲੱਗੀ ਕਮੈਂਟਾਂ 'ਚ ਦੱਸਿਓ, ਐਨੀਮਲ ਕਿੱਦਾਂ ਦੇ ਲੱਗੇ। ਐਨੀਮਲ ਤਾਂ ਬਾਕਮਾਲ ਹੀ ਸੀ, ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ। ਅਤੇ ਕਿਉਂਕਿ ਬਾਬਾ ਜੀ ਦਾ ਜਿਹੜਾ ਚੈਂਪੀਅਨ ਘੋੜਾ, ਚੈਂਪੀਅਨ ਬਿਨਾਂ ਗੱਲ ਤੋਂ ਕੋਈ ਚੀਜ਼ ਨਹੀਂ ਬਣਦੀ, ਕੋਈ ਗੱਲਬਾਤ ਹੁੰਦੀ ਤਾਂ ਹੀ ਬਣਦੀ ਹੈ। ਅਤੇ ਵੀਡੀਓ ਆ ਬਾਬਾ ਜੀ ਦਾ ਦੇਖ ਸਕਦੇ ਤੁਸੀਂ, ਬ੍ਰਦਰ ਦਾ ਬੇਟਾ ਸੀਗਾ, ਇਹ ਵੀ ਉੱਥੇ ਖੇਡਦੇ ਰਹਿੰਦੇ ਚੌਵੀ ਘੰਟੇ ਮਿੱਟੀ 'ਚ। ਇੱਧਰ ਆਪਣਾ ਸ਼ੇਰ ਸੀਗਾ ਬੂਟਾ ਸਿੰਘ, ਇਹ ਵੀ ਦੇਖ ਰਿਹਾ ਸੀ ਐਨੀਮਲ ਖਰਗੋਸ਼ ਵਗੈਰਾ ਸਾਰੇ। ਅਤੇ ਬਾਕੀ ਵੀਡੀਓ ਵੀਡੀਓ ਦੇ ਅੰਤ ਵਿੱਚ ਇਹੀ ਕਹਿਣਾ ਚਾਹੁੰਦੇ ਹਾਂ ਵੀ ਵੀਡੀਓ ਵਧੀਆ ਲੱਗੀ ਲਾਈਕ ਕਮੈਂਟ ਸ਼ੇਅਰ ਕਰ ਦਿਓ ਅਤੇ ਇੱਦਾਂ ਦੀ ਵੀਡੀਓ ਦੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਸਾਰੇ ਵੀਰਾਂ ਦਾ ਧੰਨਵਾਦ, ਕੋਈ ਗਲਤੀ ਹੋਈ ਤਾਂ ਮਾਫ ਕਰਿਓ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।